ਹਾਂ ਅਸੀਂ ਤਾਂ
ਮੈਂ ਥਾਵੇਂ ਹੋਇਆ ਯੂਨੀਕੋਮ ਵਾਲਾ ਦਾਇਆ ਵਾ, ਉਹ ਉਦਦਾ ਵਾ, ਮੇਰੇ ਬੁੱਤ ਵਿੱਚ ਲਿਖਿਆ ਵਾ ਯੂਨੀਕੋਮ ਵਾਲਾ ਧੋਇਆ ਉਦਦਾ ਜੀ ਤਾਂ ਦਾਇਆ ਵਾ।
ਚੱਲ
ਮੈਂ ਨੀ ਉਹਦੀ ਇੰਨੀ ਨਿਆਣੀ ਥੋੜਾ ਮੈਂ।
ਚੰਗਾ।
ਚੱਲ।
ਤਾਂ ਤੇਰੀ ਕੂਟਰ।
ਮੈਂ ਹੀ ਤੇਰੇ ਦੇ ਦੇਣਾ।
ਬਾਤ ਕਰ, ਮੈਂ ਵੀ ਤੀ ਨਹੀਂ ਡਾਂਦਿਆ ਹੁਣ ਬੋਲ।
ਸੁੱਤੀ ਆ ਮੰਮੀ, ਆ ਗਈ ਸੁੱਤੀ ਮੰਮੀ ਆ ਗਈ, ਭੱਜ ਭੱਜ।
ਕਿਤੇ ਬੂਹਾ ਢੋਣ ਦਾ ਨੀ ਟਾਈਮ ਲੱਗਦਾ। ਹਾਂ, ਕੀ ਕਰਨ ਡੀਆਂ ਵਾ?
ਤੁੱਤ ਨੀ ਮੰਮੀ, ਬੈਠੀ ਆ ਦਾ।
ਕੰਮ ਧੰਦਾ ਕਰ ਲਿਆ ਵਾ?
ਹਾਂ ਮੰਮੀ ਚੱਲ।
ਖਲਾਰਾ ਗੋਲੇ ਗੋਲੇ ਪਿਆ, ਮੱਖੀਆਂ ਸਾਰੀਆਂ ਅੰਦਰ ਵੜ ਗਈਆਂ।
ਮੰਮੀ ਸਾਰਾ ਹਾਂ ਚੁੱਕ ਕੇ ਬੈਠੀ ਆਂ, ਦੁੱਧ ਵਿੱਚ।
ਇੱਥੇ ਬੈਠਾ ਤੁਹਾਨੂੰ ਪਤਾ ਨੀ ਲੱਗਦਾ ਬੂਹਾ ਖੁੱਲਾ?
ਮੰਮੀ ਤੇ ਤਾਂ ਖੋਲ ਗਈ ਹੋਣੀ, ਮੈਂ ਤੇ ਧੋਇਆ ਸੀ।
ਹਾਂ ਹਾਂ, ਤਾਂ ਤਾਂ ਤੂੰ ਕਿੱਥੇ ਆ?
ਮੰਮੀ ਨਹੀਂ ਇੱਥੇ ਤੇ ਬਾਹਰ ਹੋਣੀ ਆ, ਥੱਲਿਆ ਨਹੀਂ ਓਦਾਂ ਹੁਣੇ ਓਦਾਂ ਦੇ ਇੱਥੇ ਬੈਠੀ ਪਹਿਲਾਂ, ਹੁਣੇ ਤਾਂ ਲੱਗੀ ਬਾਹਰ।
ਨਹੀਂ, ਮੈਨੂੰ ਨੀ, ਮੈਂ ਆਦੀ ਵੀ ਤੁਸੀਂ ਨਾ ਖੇਡਿਆ ਹੋਵੇ।
ਨਹੀਂ ਮੰਮੀ, ਦੁੱਧ ਨਹੀਂ ਦੇ ਨਾ ਦੁੱਧ ਦਿੱਤਾ ਨਾ ਬੱਤੀ, ਮੈਂ ਤਾਂ ਓਦਾਂ ਹੁਣੇ ਤੁਹਾਨੂੰ ਦੱਸ।
ਤੇ ਬੋਲੀ?
ਬੋਲੀ ਤੁੱਤੀ ਆ।
ਅੱਛਾ।
ਮੰਮੀ ਤੇਰੀ ਉਹਦੇ ਤਾਂ ਤੇ ਨਹੀਂ ਉਦੋਂ ਨਹੀਂ ਆਪਾਂ ਦੇ ਦਿਆ ਉਹ ਨਾ ਦੁੱਧ ਨਹੀਂ ਦੇ ਦਿਆ, ਉਹ ਮੈਂ ਦੇ ਦੇਣਾ ਨਹੀਂ ਆਉਂਦਾ ਸੀ।
ਅੱਛਾ। ਉਹਦਾ ਤੁਸੀਂ ਧੱਕੋ ਮੱਤੋ ਕਮਲੀਆਂ ਬੋਲੀਆਂ ਵਾ ਤੇ ਤੁਸੀਂ ਖੇਡਿਆ ਨੀ ਗਾ।
ਨਹੀਂ ਮੰਮੀ, ਤੱਤੀ ਨਹੀਂ ਦੇ ਦਿਆ।
ਹਾਂ, ਤੁਹਾਨੂੰ ਉਹ ਗੱਲਾਂ ਕਰ ਢੰਗ ਪਾ ਜਾਂਦਾ ਬਣਾਉਣ ਦਾ ਗੱਲ।
ਮੰਮੀ ਨਹੀਂ ਦੇ ਦਿਆ।
ਵੇਖਾਂ ਜੇ ਉਹਦੇ ਵੱਲ ਗਈ ਤੇ ਉਹ ਬੈਠੀ ਆ, ਜੇ ਉਹਦੇ ਵੱਲ ਗਈ ਤੇ ਸੁੱਤੀ ਆ। ਤੇ ਬੋਲੀਏ ਬੋਲੀਏ।
ਹਾਂ ਮੰਮੀ।
ਨੀ ਉੱਠਦੀ ਨੀ ਤਾਂ ਮੈਂ ਤੈਨੂੰ ਕਹਿੰਦੀ ਪੁੱਤ, ਇੱਕ ਵੱਜ ਗਿਆ, ਰੋਟੀਆਂ ਨੀ ਲਾਉਣੀਆਂ?
ਸੋਟੀ ਕੀ ਕਰਨੀ ਮੰਮੀ ਹੁਣ ਤੂੰ?
ਸੋਟੀ ਨੀ, ਮੈਂ ਕਿਹਾ ਰੋਟੀ ਕਿਹਾ ਤੈਨੂੰ।
ਆ ਹੁਣੇ ਚਾਹੀਦੀ ਤੁਹਾਨੂੰ ਸੋਟੀ?
ਨੀ ਆ ਭੈਣੇ, ਇੱਧਰ ਰੋਟੀਆਂ ਲਾ, ਇੱਧਰ ਆ ਬਾਹਰ।
ਕੀ ਕੀ ਕਰਨੀ ਤੁਸੀਂ ਸੋਟੀ ਮੰਮੀ?
ਨੀ ਰੋਟੀ ਆ ਨੀ ਤੈਨੂੰ ਭੈਣਾਂ ਦੱਸਾਂ। ਹਾਂ ਚੱਲ, ਰੋਟੀ ਪਕਾਉਣੀ ਆ, ਰੋਟੀ।
ਰੋਟੀ ਅਜੇ ਦੇ ਦਸ ਮਿੰਟ ਪਕਾ ਲੈਣੀ ਆ।
ਆਹੋ। ਆ ਜਾ, ਅਜੇ ਦਸ ਮਿੰਟ ਵਹਿੰਦੀ ਰਹਿਣਾ ਤੂੰ। ਮੇਰਾ ਤਾਂ ਸਿਰ ਖਾ ਲੈਂਦੀਆਂ ਇਹਨਾਂ ਦੇ ਨਾਲ, ਕੀ ਰੋਜ਼ ਸਿਰ ਖਪਾਇਆ ਕਰਾਂ। ਮੈਂ ਤਾਂ ਰੋਜ਼ ਦਵਾਈ ਖਾ ਕੇ ਰਾਤ ਨੂੰ ਲੰਮੇ ਪੈਣੀ ਐ ਵੇਲੇ ਮੈਂ ਦਵਾਈ ਖਾ ਕੇ ਕਿਸੇ ਦੇ ਘਰ ਘੜੀ ਕੱਢ ਆਉਣੀ ਆ ਤੇ ਇਹਨਾਂ ਨੂੰ ਮਾਮੀ ਕੋਹ ਤੇ ਕਰਦੀਆਂ ਕੋਹ ਵਾ। ਮੈਂ ਰੋਟੀ ਆ ਨੀ ਤੇ ਉਹ ਸੋਟੀ ਲੈਣ ਤੁਰ ਪੈਂਦੀ ਆ। ਬੋਲੀ ਚੰਦਰੀ, ਮੈਂ ਵਿਆਹ ਲਿਆਂਦੀ, ਕਰਾਉਣ ਵਾਲਿਆਂ ਦਾ ਬੇੜਾ ਗਰਕ। ਨੇ ਮੈਨੂੰ ਦੱਸਿਆ ਵੀ ਬੋਲੀ ਓ ਤੇ ਇੱਥੇ ਅੱਗੇ ਮੇਰੀ ਧੱਤੋ ਤੇ ਇੱਕ ਕਮਲੀ ਤੇ ਇਹ ਬੋਲੀ ਲਿਆਤੀ। ਇਹਨਾਂ ਦਾ ਬਹਿ ਜੇ ਬੇੜਾ ਨਹੀਂ ਇਹਨਾਂ ਦਾ।
ਕੀ ਇਹ ਪਿੱਛੇ ਕਿੰਨੇ ਕੀਤਾ ਵਾ ਤੇ ਨੱਤ ਤੇ ਦਾ ਤੰਤੇ ਲਾਏ ਮੈਂ ਤੋਣੇ ਤਾਤੇ।
ਇਸ ਭੈਣੇ, ਇਹਦੇ ਨਾਲ ਕੀ ਗੱਲਾਂ ਕਰੀ ਜਾਨੀ ਤੂੰ? ਤੂੰ ਤਾਂ ਅੱਗੇ ਹੀ ਕਮਲੀ ਆ।
ਮੰਮੀ ਮੈਂ ਨਾ ਥੇਦ ਦਿੰਦੀ ਸੀ, ਮੈਂ ਨਾ ਗੱਲਾਂ ਦੰਦੀ ਇਹਦੇ ਆਵੇ ਨੱਤ ਤੇ ਨਾ ਇੱਥੇ ਪਿੱਛ ਹੋਇਆ, ਇੱਥੇ ਵੀ ਤੰਤਾ ਲੱਗਾ, ਇੱਥੇ ਵੀ ਇੱਥੇ ਵੀ ਲੱਦਾ ਆਵੇ।
ਇਹ ਨਖੱਤੀਆਂ, ਇਹਨਾਂ ਦੇ ਪ੍ਰਸ਼ਨ ਹੁੰਦੇ ਹੁੰਦੇ ਪਹਿਲਾਂ।
ਆਵੇ ਮੰਮੀ ਹੋਇਆ ਵਾ ਤੇ ਇਹਦੇ ਨੱਤ ਤੇ ਤੱਤ ਲੱਦੀ ਸੀ, ਇਹਦੀ ਧੌਣ ਤੇ ਵੀ ਆਵੇ ਤੰਤੇ ਲੱਗੇ।
ਯਾਰ ਨੀ ਸਦਾਣੇ,
ਕੋਈ ਨਹੀਂ ਦੱਲਾ। ਮੰਮੀ, ਤੂੰ ਕਿੱਥੋਂ ਆਈ ਆ? ਬਈ ਛੇਤੀ ਮੋੜ ਆਈ।
ਮੈਂ ਉਧਰ ਨੂੰ ਗਈ ਜਰਾ ਕ ਨਿੰਦ ਕੇ ਘਰ ਨੂੰ, ਤੇ ਉਹ ਗਾੜੀ ਜੀਤੇ ਦੀ ਕੱਟੀ ਖੁੱਲੀ ਜਿਹੜੀ ਉਦਣ ਉਹਨੇ ਲਿਆਂਦੀ ਕਿਤੇ ਦਿਹਾਰੇ, ਉਹਨੂੰ ਉਹਦੇ ਨਾਲ ਕੁੱਤੇ ਬੜੇ ਲੱਗੇ।
ਹਾਂ। ਹਾਂ। ਮੰਮੀ, ਤੁੱਤੇ ਬੜੇ ਜ਼ਿਆਦੇ ਆਦੇ ਤਲ ਵੀ।
ਤੇ ਮੈਂ ਉਹਨਾਂ ਤੋਂ ਡਰਦੀ ਪਿਛਾਂਹ ਮੋੜ ਆਈ ਆ ਵੀ ਕਿਤੇ ਪੈ ਹੀ ਨਾ ਜਾਣ।
ਮੰਮੀ, ਤਲ ਇੱਥੇ ਵੀ ਬੜੇ ਥੋਤੇ ਸੀ, ਬਾਬੇ ਲਾਗੇ ਵੀ ਬੜੇ ਭੌਂਦਦੇ ਲਾਤ ਨੂੰ ਵੀ।
ਬਹੁਤ ਭੌਂਕਣ ਡਏ ਸੀ। ਹਾਂ,
ਮੈਂ ਤਾਂ ਹੀ ਨੀ ਭੌਂਦਦੇ ਲੈਣ ਦੇ ਤੂੰ, ਉਹਨਾਂ ਦਾ ਕੰਮ ਹੁੰਦਾ ਭੌਂਕਣਾ, ਜਦੋਂ ਲਾਤ ਵੀ ਤੋਰ ਤੋਰ ਫਿਰਦੇ ਤਾਂ ਵੀ ਭੌਂਕਦੇ ਲੈਂਦੇ।
ਚੱਲ ਆਨੂੰ ਕੋਈ ਖਸਮ ਖਾਣ ਭੌਂਕਦੇ ਰਹਿਣ। ਉਹ ਕਮਲ ਗਏ ਬੀਬੀ?
ਬੀਬੀ ਬਾਹਰ ਤੇ ਉਹ ਬਾਬੇ ਲਾਗੇ ਮੰਦਾ ਦਾਇਆ ਸੀ, ਉੱਥੇ ਬੈਠੀ ਸੀ। ਉਹ ਲੱਦੀ ਆ।
ਉਹ ਤਾਂ ਗਰਮੀ ਚ ਬਾਲਿਆ ਇੱਥੇ, ਉਹਨੂੰ ਪੱਖੇ ਥੱਲੇ ਬਾਲ ਦੇਣਾ।
ਉੱਥੇ ਬੈਠੀ ਸੀ ਤੇ ਫਿਰ ਸਾਰੀਆਂ ਬੈਠੀਆਂ ਸੀ, ਉਹ ਬੈਠੀ ਸੀ, ਫਿਰ ਹੁਣ ਮੰਦਾ ਅੰਦਰ ਲੈਣ ਤਾਂ ਹੁਣ ਲੱਦੀ ਅੰਦਰ ਹੀ।
ਹੁਣ ਮੈਂ ਆਵਾਜ਼ ਮਾਰਾਂ ਫਿਰ ਇਹਨੂੰ?
ਮਾਰ ਲੋ ਅੰਦਰ ਸੰਦੇ ਥਾਂ ਦਾ।
ਬੀਬੀ ਅੰਦਰ ਆ ਜਾ, ਬੀਬੀ ਇੱਥੇ ਅੰਦਰ ਆ ਜਾਓ, ਗਰਮੀ ਚ ਬੈਠੇ ਆ, ਅੰਦਰ ਆਓ।
ਅੰਦਰ ਕੀ ਆਣਾ, ਬਾਹਰ ਆਵਾ, ਠੰਡੀ ਹਵਾ ਲੱਗਦੀ ਆ। ਅੰਦਰ ਤੇ ਪੱਖਿਆਂ ਦੀ ਤੇ ਗਰਮ ਹਵਾ ਆ, ਤਾਂ ਮੈਂ ਬਾਹਰ ਬੈਠੀ ਵਾਹ ਹਵਾ ਠੰਡੀ ਠੰਡੀ ਹਵਾ ਆਉਣ ਡਈ ਕਿਤੇ।
ਨਾਲੇ ਮੈਂ ਕਿਹਾ ਤੁਸੀਂ ਇਕੱਲੇ ਬੈਠੇ ਸੀ ਤੇ ਇੱਥੇ ਆਓ।
ਆ ਚੱਲ ਕੱਲੀ ਤੇ ਬੈਠੀ, ਹਵਾ ਠੰਡੀ ਆਉਣ ਡਈ ਤਾਂ ਕਰਕੇ ਮੈਂ ਬੈਠੀ ਆਂ ਬਾਹਰ।
ਹਾਂ
ਸੁਖੀਏ, ਤੇਰੇ ਨਾਲ ਮੈਂ ਇੱਕ ਗੱਲ ਕਰਨੀ ਆ।
ਬੀਬੀ ਕਿਹੜੀ? ਸੋ ਸੌਖੀ ਦੱਸੀ ਕੋਈ।
ਆਹੋ ਚੱਲ ਹੈ ਤਾਂ ਚੰਗੀ ਚੰਗੀ ਹੋਈ ਆ।
ਹਾਂ
ਸੁਖੀਏ, ਤੂੰ ਮੈਂ ਤਿੰਨ ਚਾਰ ਆਵਾਜ਼ਾਂ ਦਿੱਤੀਆਂ, ਮੈਂ ਤਾਂ ਦੋ ਆਵਾਜ਼ਾਂ ਹੀ ਸੁਣੀਆਂ, ਮੈਂ ਤੇ ਖਰੇ ਮੈਨੂੰ ਵੀ ਉੱਚਾ ਸੁਣ ਡਿਆ ਪਿਆ ਏ ਕਿਤੇ।
ਆ ਬੀਬੀ ਅੱਗੇ ਤੇਰੇ ਨੀ ਮਾਨ ਤੇ ਤੇ ਚੌਥੀ ਤੂੰ ਰਲ ਜਾ ਤੇ ਮੇਰਾ ਕੀ ਬਣੂਗਾ?
ਸੁਖੀਏ, ਲਿਆਨੇ ਆ ਦਵਾਈ ਤੇ ਜੇ ਸ਼ਾਇਦ ਫਰਕ ਪੈ ਹੀ ਜਾਵੇ ਦਵਾਈ ਨਾਲ।
ਦਵਾਈ ਦਵੂਈ ਕੀ ਖਾਣੀ ਆ? ਪੈਨਸ਼ਨ ਆਉਂਦੀ ਤਾਂ ਮਸ਼ੀਨ ਲਵਾ, ਕੰਨਾਂ 'ਚ ਮਾਸਾ ਤੇਲ ਤੂਲ ਪਾ, ਦਵਾਈਆਂ ਨੇ ਵੀ ਕੰਨ ਬੋਲੇ ਕੀਤੇ ਆ।
ਇਹ ਦਵਾਈਆਂ ਖਾ ਖਾ ਹੀ ਹੋਏ ਆ ਕਾ।
ਮੇਰੀ ਮੰਨਦੀ ਤੇ ਦਵਾਈ ਨਾ ਖਾਈ, ਮਸ਼ੀਨ ਲਵਾ ਲਾ।
ਚੱਲ ਇਸ ਤਰ੍ਹਾਂ ਹੀ ਕਰ ਲੈਨੇ ਆ ਫਿਰ।
ਹਾਂਜੀ, ਗੋਲੀ ਸਿਰ ਖਾ ਲੈਂਦੀ ਆ ਉਹ, ਮਾੜਾ ਮੋਟਾ ਤੇਰੇ ਨਾਲ ਸਿਰ ਖੱਪ ਖੱਪ ਜਿਆ ਕਰਨਾ, ਜਿਹੜੀ ਮੈਂ ਮਾੜੀ ਮੋਟੀ ਤੁਰਦੀ ਮੈਂ ਤੇ ਪੈ ਜੂ ਮੰਜੇ ਤੇ ਹੀ।
ਚੱਲ ਕੋਈ ਗੱਲ ਨਹੀਂ ਪੈਣ ਦਿੰਦੇ ਮੰਜੇ ਤੇ, ਕੋਈ ਨੀ ਮਸ਼ੀਨ ਲਵਾ ਲਾਂਗੇ ਤੇ ਕੋਈ ਨੀ ਹੋ ਜਾਊਗਾ ਕੰਮ ਠੀਕ।
ਆ ਪੈਨਸ਼ਨ ਆਉਂਦੀ ਤੇ ਮਸ਼ੀਨ ਲਵਾਓ, ਦਵਾਈ ਨਾ ਖਾਓ।
ਆਹ ਮੈਂ ਨੀ ਦਵਾਈ ਨੀ ਖਾਣੀ ਹੁਣ।
ਬੀਬੀ ਵੱਡੇਪਾ ਆ ਗਿਆ ਵਾ, ਹੁਣ ਕਦੀ ਕੁਛ ਹੋਣਾ ਕਦੀ ਕੁਛ ਹੋਣਾ ਵਾ, ਤੇ ਦਵਾਈਆਂ ਖਾ ਖਾ ਤੇ ਬੋਲਾ ਹੀ ਹੋਣਾ ਵਾ, ਤੇ ਉਹਦੇ ਨਾਲੋਂ ਚੰਗੀ ਆ ਮਸ਼ੀਨ ਲਵਾ ਲਓ।
ਚੱਲ ਸੁੱਖੀਏ, ਜਿਸ ਤਰ੍ਹਾਂ ਤੂੰ ਆਨੀ ਉਸ ਤਰ੍ਹਾਂ ਹੀ ਕਰ ਲੈਨੇ ਆ, ਚੱਲ ਮਸ਼ੀਨ ਹੀ ਲਵਾ ਲੈਨੇ ਆ।
ਹਾਂ ਠੀਕ ਵਾ।
ਹਾਂ।
ਮੰਮੀ ਰੋਟੀ ਪੱਕ ਗਈ ਆ, ਖਾਣੀ ਕਹਿ ਦੇਣਾ ਵਾ।
ਖਾਣੀ ਹੁਣ ਦੱਸ ਮੈਂ ਮੂੰਹ ਨਾਲ ਖਾਣੀ, ਹੋਰ ਕਾਹਦੇ ਨਾਲ ਖਾਣੀ ਆ?
ਹਾਏ ਸਬਜ਼ੀ ਹੈ ਨੀ ਨਾ ਨਾਲ।
ਸਬਜ਼ੀ ਹੁਣ ਕੋਈ ਨੀ, ਪਰ ਰੋਜ਼ ਸਬਜ਼ੀਆਂ ਨਾ ਖਾਈ ਦੀਆਂ ਵਾ, ਤੇ ਉੱਥੇ ਚਾਹ ਚਾਰ ਨਾਲ ਨੀ ਲੰਘਦੀਆਂ। ਕਿੰਨਾ ਪਾਇਆ ਵਾ? ਭਟੇਵਾਂ ਦਾ ਚਾਰ ਪਾਇਆ, ਸਵਈਆਂ ਦਾ ਪਾਇਆ ਵਾ, ਅੰਬ ਦਾ ਪਾਇਆ। ਜੇ ਤੁਹਾਨੂੰ ਨੀ ਨਾ ਚਾਰ ਨਾਲ ਲੰਘਦੀਆਂ ਤੇ ਮੈਨੂੰ ਪਾਥੀ ਲਿਆ ਦੇ ਚਾਹ ਨਾਲ।
ਹਾਂ ਹਾਏ ਮੰਮੀ, ਕਿੱਦਾਂ ਦੀਆਂ ਗੱਲਾਂ ਕਿ ਚਾਹ ਨਾਲ ਪਾਥੀ ਖਾ ਲੋਗੇ ਤੁਸੀਂ?
ਤੇ ਹੋਰ ਦੱਸ ਲੰਘਦੀ ਨੀ ਮੈਨੂੰ?
ਪਾਥੀ ਵੀ ਖਾ ਲਈਦੀ ਆ?
ਨੀ ਆਹੋ ਸਦਿਆਣੇ ਸੱਤਰ ਰੁਪਈਏ ਦੀ ਲਿਆਂਦੀ, ਬਾਬੇ ਨਾਨਕ ਦੇ ਗਏ ਨੀ ਕੱਲ ਵਿਆਹ ਬਟਾਲੇ।
ਉੱਥੇ ਪਾਥੀਆਂ ਦਿੰਦੇ ਸੀ?
ਆਹੋ ਜਾ ਲਿਆ, ਐਨੀ ਕੁ ਲਾ ਕੇ ਲਿਆ ਨਾਲ।
ਮੰਮੀ ਤੁਸੀਂ ਵੀ ਨਵੀਆਂ ਨਵੀਆਂ ਹੀ ਵੈਰਾਈਟੀਆਂ ਖਾਂਦੇ ਹੀ ਹੋ, ਇਹ ਤੁਹਾਨੂੰ ਲੰਘ ਜੂਗੀ, ਮੈਂ ਤੁਹਾਨੂੰ ਲਿਆ ਦਿੰਨੀ ਆ ਤੇ ਤੁਹਾਨੂੰ ਹੀ ਨੀ ਲੰਘਣੀ ਮੁੜ ਕੇ।
ਜਾ ਲਿਆ ਤੂੰ, ਮੈਂ ਤੈਨੂੰ ਖਾ ਕੇ ਦੱਸਦੀ।
ਆ ਲੈ ਮੰਮੀ ਚਾਹ ਤੇ ਪਾਥੀ।
ਓਏ ਤੇਰਾ ਬੇੜਾ ਗਰਕ ਹੋ ਜੇ।
ਮੰਮੀ ਕੀ ਹੋਇਆ? ਆਪੇ ਤੇ ਤੁਸੀਂ ਆਂਦੇ ਸੀ ਚਾਹ ਨਾ ਪਾਥੀ, ਹੋਰ ਕਿਹੜੀ ਪਾਥੀ ਹੁੰਦੀ ਆ?
ਨੀ ਆ ਖਾਣੀ ਆ। ਇਹ ਨਖੱਤੀਆ ਬਾਬੇ ਦੇ ਮੇਲੇ ਤੋਂ ਅੰਦਰ ਲਿਆਂਦੀ ਪਾਥੀ ਮਠਿਆਈ।
ਇਹੋ ਇਹੋ ਹੀ ਉੱਥੇ
ਆਹੋ, ਆਹੀ ਬਾਤ
ਆਏ ਕਾਤੋਂ। ਮੰਮੀ ਕੀ ਹੋਇਆ, ਕਾਤੋਂ ਹੱਸਣ ਦੇ ਆ?
ਨੀ ਜਾ ਨਖੱਤੀਏ ਬੋਲ ਵੇ ਜਾ, ਆ ਤੈਨੂੰ ਗੋਲੀ ਵੱਜ ਜੇ ਬੋਲ ਜੇ। ਆ ਬੀਬੀ ਵੇਖ ਲੈ।
ਉਹ ਆਖਿਆ ਵੀ ਤੂੰ ਚੰਗੀ ਬੋਲੀ ਵਿਆਹ ਕੇ ਲਿਆਂਦੀ ਆ।
ਬੀਬੀ ਆਪੇ ਆਂਦੀ ਪਾਥੀ ਲਿਆ, ਮੈਂ ਪਾਥੀ ਲਿਆਤੀ।
ਪਾਥੀ ਲਿਆ ਕੇ ਉਹਦੇ ਵੀ।
ਨਖੱਤੀਆ ਮਠਿਆਈ ਵਾਲੀ ਪਾਥੀ
ਹੋਰ ਵੀ ਕੋਈ ਹੁੰਦੀ ਆ?
ਆ ਫੜ, ਤੈਨੂੰ ਖਾਣਾ ਉੱਥੇ ਜਾ ਕੇ ਨਖੱਤੀਏ।
ਤੇ ਨਾ ਕੇ ਮੈਂ ਪਾਥੀ ਨਹੀਂ ਗਈ ਆਖਣ।
ਕਿੱਥੇ ਜੰਮ ਜੰਮਣਾ ਪਲਣਾ ਤੁਸੀਂ?
ਚਲੋ ਇਹੋ ਹੀ
ਆਹ ਤੇਰਾ ਸਿਆਪਾ ਆ ਗਈ, ਆਹ ਪਾਥੀ ਆਂਦੇ ਹੀ।
ਇਹਨੂੰ ਆਂਦੇ ਪਾਥੀ, ਮੈਂ ਤੇ ਆਖਿਆ ਖਰੇ ਉਹ ਜਿਹੜੀ ਅੱਗ ਬਾਲਣ ਵਾਲੀ ਪਾਥੀ।
ਆਹੋ।
ਮਾਂ
ਹਾਂ ਦਾ ਫੜਿਆ ਮੋਟਾ ਦਾ ਤੁਹਾਡੇ ਜੰਮਣ ਵਾਲੇ ਦਿਨ ਦਾ ਹੀ ਹੋਵੇ ਸਿਆਪਾ ਨਹੀਂ ਇਹਨਾਂ ਦਾ। ਵੇਖ ਲੈ ਬੀਬੀ, ਨਵਾਂ ਹੋਣ ਤਾਂ ਚਾਹ ਨਾ ਖਾਣ ਨੂੰ ਗੋਹਾ ਦਿੰਦੀਆਂ ਹੀ।
ਬਾਦ ਖਾ।
ਆਹੋ, ਹੁਣ ਉਹਨੇ ਇਹ ਕੁਛ ਦਿਆ ਕਰ ਹੋਰ ਨੂੰ ਕੀ।
ਹਾਂ, ਪਾਥੀ ਆ ਕੇ ਜਿਹੜੀ ਮਠਿਆਈ ਲਿਆਂਦੀ ਚਾਹ ਲੈਣ ਦੀ ਨਖੱਤੀ ਨੇ।
ਆਹੋ, ਉਹਨੂੰ ਸਮਝ ਨਹੀਂ ਆਈ ਨਾ ਉਹਨੂੰ।
ਹਾਂ, ਆ ਕੇ ਕੁਛ ਸਿੱਧੇ ਛਿੱਤਰਾਂ ਵਾਲਾ ਕੰਮ ਕਰਦੀ ਹੋਵੇ ਉਹ ਕੋਈ।
ਉਹਦੇ ਪੇਕਿਆਂ ਨੇ ਕਦੀ ਖਾਣ ਨੂੰ ਲਾਂਤੀ ਨਹੀਂ ਪਾਤੀ, ਤਾਂ ਹੀ ਨਹੀਂ ਪਤਾ।
ਆਹੋ, ਤਾਂ ਕਰਕੇ ਪਤਾ ਨਾ ਹੋਵੇ ਤੇ ਤੇ ਪਾਥੀ ਮਠਿਆਈ ਕੀ ਹੁੰਦੀ ਹੈ।
ਹਾਂ, ਤੈਨੂੰ ਨਖੱਤੀਆ ਕਿਹੜੀ ਆਖਾ, ਤੂੰ ਕਿਹੜੀ ਗਈ ਆ?
ਮੰਮੀ ਤੋੜ ਦੋ ਸਾਹ।
ਹਾਂ,
ਸਾਰਾ
ਆ ਫੜੇ ਮੋਟਾ ਡਾ।
Mummy sorry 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 mummy.
Sorry ਹੈ ਜੜੀ।
ਪਹਿਲਾਂ ਗਲਤੀਆਂ ਕਰਦਾ ਹੀ, ਮੁੜ ਕੇ ਸੌਰੀ ਮੰਗਣੀ ਇਹਨਾਂ ਨੇ।
ਆ ਨਖੱਤ ਗੋਏ ਆ, ਮੈਨੂੰ ਅੱਜ ਪਾਥੀਆਂ ਖਵਾ ਲੈਣ ਡੈ ਪਾ ਤੇਰੀ ਗੋਹੇ ਦੀਆਂ।
ਆਹੋ, ਕਰਨ ਧੱਕੇ ਦੇਣਗੀਆਂ
ਹਾਂ,
ਮੰਮੀ ਮੈਨੂੰ ਕਿਹੜਾ ਪਤਾ ਸੀ ਪਾਥੀ ਕਿਹੜੀ ਹੁੰਦੀ
ਬਾਹਰ।
ਆ ਚੰਗੀ ਰੋਟੀ ਬੋਲੀ ਨੂੰ ਕਿਹਾ ਹੀ ਦੇ।
ਆ।
ਗੋਲੀ ਦਿੰਦੇ ਆਣੀ ਤੇ ਆਪਾਂ ਹੀ ਪੈਣਾ ਰੋਜ਼।
ਨਖੱਤੀਆ ਤੇਰੀ ਛੱਤਰ ਵੱਜਿਆ ਕਰਨੇ ਹੀ ਆ, ਦੰਦਕਾਂ ਕੱਢਦੀ ਆ।
ਮੰਮੀ ਮੈਨੂੰ ਕੀ ਪਤਾ ਤੁਸੀਂ ਕੀ ਕਹਿੰਦੇ, ਕਮਲੀ ਹੱਸੀ ਜਾਣ ਡਈ ਆ।
ਇਹ ਨਖੱਤੀ ਨੂੰ ਹਾਸਾ ਜਾਪੇ ਆਉਣਾ। ਉਹ ਪਾਥੀ ਜੋ ਲਿਆ ਕੇ ਰਾਤੀ ਗਾੜੀ, ਤੈਨੂੰ ਉਹ ਪਾਥੀ ਮਠਿਆਈ ਕਿਹਾ ਤੇ ਉਧਰੋਂ ਸੁੱਕੀ ਪਾਥੀ ਚੁੱਕ ਲਿਆਈ।
ਮੰਮੀ ਮੈਨੂੰ ਨਹੀਂ ਪਤਾ ਲੱਗਾ ਫੇਰ ਕਿਹੜੀ ਪਾਥੀ।
ਕੰਨਾਂ 'ਚ ਮਸ਼ੀਨ ਲਵਾ ਲਾ, ਆਪਣੇ ਬੰਦਿਆਂ ਨੂੰ ਕਹਿ ਲਵਾ ਦੇ।
ਹਾਏ ਹਾਏ,
ਲਾ ਸੋ ਵੇਖ ਲੈ ਇਧਰ ਬੀਬੀ।
ਕੀ ਹੋਇਆ? ਬੜਾ ਲੋਲਾ ਪੈ ਗਿਆ ਬਾਹਰ, ਗਲੀ ਤੱਕ ਲੋਲਾ ਪੈਂਦਾ, ਕੀ ਹੋਇਆ?
ਨਹੀਂ ਤੈਨੂੰ ਕਾਹਦਾ ਸਾਹ ਇੰਨਾ ਚੜਿਆ?
ਮੈਂ ਤਾਂ ਉਦੋਂ ਨਹੀਂ ਹਥੇਲੀਆਂ ਬੱਬਨ ਗਈ, ਮੈਂ ਮੈਂ ਦੀ ਤੰਦੇ ਥੇਦਣਾ, ਮੈਂ ਥੇਦੀਏ ਤੇ ਤੇ ਇੰਨਾ ਲੋਲਾ ਪਾਤਾ ਪਾਇਆ, ਬਾਹਰ ਤੱਕ ਆਵਾਜ਼ ਆਂਦੀ ਸਿੰਦੋ ਤੇ ਘਰਾਂ ਤੱਕ।
ਹਾਂ, ਨਹੀਂ ਇੱਥੇ ਉਹਨਾਂ ਚਿਰ ਖਾਦਾ ਤੇ ਤੂੰ ਹੁਣ ਬਾਹਰੋਂ ਆ ਗਈ ਕਿਤੇ ਕੜਕਦੀ ਆਉਣੀ ਗਾੜੀਆਂ ਤੂੰ ਵੀ।
ਕਿੰਨੇ ਕਿੰਨੇ ਮੰਮੀ ਤੇਰਾ ਤਾਂ ਕੀ ਹੋਇਆ?
ਆ ਬੋਲੀ ਨੇ ਉਹ ਚਾਹ ਕੋ ਮੈਂ ਪਹਿਲਾਂ ਆਖਿਆ ਰੋਟੀ ਪਕਾ, ਉਹ ਰੋਟੀ ਉਹਨੇ ਪਕਾ ਕੇ ਬੀਬੀ ਕਾਹਦੇ ਨਾਲ ਖਾਣੀ ਮੰਮੀ?
ਆਹੋ, ਫੇਰ
ਤੇ ਉਹ ਮੁੜ ਕੇ ਮੈਂ ਆਖਿਆ ਵੀ ਚੱਲ ਮੈਨੂੰ ਮਾਸਾ ਪਾਥੀ ਦੇ ਦੇ ਚਾਹ ਨਾਲ।
ਫੇਰ
ਉਹ ਸੁੱਕੀ ਪਾਥੀ ਲਾਈ ਗੋਹੇ ਗੋਹੇ ਵਾਲੀ ਮੇਰੇ ਗਾੜੀ।
ਤੰਨਾ ਮੈਂ ਤੈਨੂੰ ਪਾਤੀ ਦਿੱਤੀ ਤੈਨੂੰ ਉਹਨੇ।
ਹਾਂ।
ਡੰਡਾ ਲਾ ਕੇ ਫੇਰ ਇਹਦੇ ਦੁਆਲੇ ਫਿਰਦੀ
ਹਾਏ ਮੰਮੀ, ਤੰਨਾ।
ਹੋਰ ਨਾ ਉਹਨਾਂ ਦੇ ਵੱਸ ਵਾਲੀ ਗੱਲ ਨਾ ਤੇਰੇ ਤੁਹਾਨੂੰ ਚਾਹੀਦਾ ਛਿੱਤਰ।
ਪਾਤੀ ਮੰਮੀ ਨੂੰ ਖਾ ਲੈਣੀ ਨੀ ਤੋੜ ਤੋੜ ਕੇ।
ਹਾਂ।
ਉਹ ਵਾਲੀ ਦੋਵੇਂ ਵਾਲੀ ਪਾਤੀ ਲੈਂਦੀ।
ਹਾਂ, ਛਿੱਤਰ ਚਾਹੀਦਾ ਹੁਣ ਤੁਹਾਨੂੰ ਤਿੰਨਾਂ ਨੂੰ ਹੀ। ਤੁਸੀਂ ਖਾ ਲਿਆ ਮੇਰਾ ਸਿਰ।
ਤੇ ਮੰਮੀ ਗੋਲੀ ਨੂੰ ਤਾਂ ਮੈਨੂੰ ਐਵੇਂ ਕਹੀ ਜਾਂਦੀ ਆ।
ਹਾਂ, ਤੂੰ ਵੀ ਉਹਦੇ ਨਾਲ ਦੇ ਤੇ ਬੜੀ ਦਾਨੀ ਆ।
ਮੈਂ ਤੀ ਤੇ ਮੈਨੂੰ ਤੂੰ ਮੇਰੇ ਦਾ
ਹਾਂ। ਮੁੰਡ ਬੜੇ ਹੋਈ ਤੇ ਤੂੰ ਕੁੜੀਆਂ ਲੱਭਦੀ ਆਈ ਆ।
ਹੂੰ, ਜਾਂ ਤੇ ਹਿੱਦਾਂ ਦਾ ਪਿਆ ਤਾਰਾ ਇੱਡੀ ਵੱਡੀ ਹੋ ਗਈ ਆ।
ਹਾਂ।
ਤੇ ਜਾਂ ਮੈਂ ਖੇਡਣ ਦਿਆ ਕਰ।
ਜਿਹੜੀਆਂ ਵੱਡੀਆਂ ਹੋਈਆਂ, ਤੂੰ ਵੱਡੀ ਆ ਤੇ ਤੈਨੂੰ ਪਤਾ ਨੀ ਦੁਪਹਿਰੇ ਕਿੱਧਰ ਫਿਰਨ ਗਈ।
ਤੇ ਮੈਂ ਤੇ ਛਿੰਦੋਂ ਦੀ ਤਾਂ ਨਹੀਂ ਤੁਈਆਂ ਵੇ ਤੇ ਮੈਂ ਖੇਡਣ ਜਾਣਾ ਸੀ।
ਛਿੰਦੋ ਕੇ ਕੁੜੀਆਂ ਦੁਪਹਿਰੇ ਨਿਕਲਦੀਆਂ?
ਸਾਪੋ ਖੇਡਣ ਜਾਣਾ ਸੀ ਮੈਂ।
ਘਰ ਵਿਆਹ ਕਰ, ਤੈਨੂੰ ਲੱਤਾਂ ਤੋੜ ਦੇਣੀਆਂ ਨੇ।
ਫੇਰ ਤੇਰਾ ਤਮਲੀ ਨੇ ਖਾ ਲਿਆ, ਬੋਲੀ ਨੇ ਖਾ ਲਿਆ ਤੇ ਗੁੱਸਾ ਖਾ ਤੂੰ ਮੇਰੇ ਤੇ ਤਦਨੀ ਆ।
ਤੂੰ ਵੀ ਇਧਰ ਸਾਹ ਸਾਹ ਹੋਈ ਨਾ, ਲੱਭ ਲੱਭ ਜੇ ਆਈ। ਲੋਕੀ ਨੀ ਆਉਂਦੀਆਂ ਦੁਪਹਿਰੇ ਕੁੜੀਆਂ ਬਾਹਰ।
ਹੂੰ, ਬਥੇਰੀਆਂ ਵੇ ਬਾਤ ਇਦਾਂ ਟਾਪੂ ਦੇ ਦਿੰਦੀਆਂ।
ਹਾਂ, ਬੜੀਆਂ ਖੇਡਣ ਡੀਆਂ।
ਦੋ ਵਾਰੀਆਂ ਲਾ ਕੇ ਆਈ ਮੈਂ।
ਹਾਂ।
ਦਾ ਮੈਨੂੰ ਤਾਂ ਦੇ ਲੋਤੀ ਦੇ ਹੁਣ।
ਆਏ ਭੈਣਾ, ਮੇਰਾ ਤਾਂ ਅੱਗੇ ਸਿਰ ਖੱਪ ਗਿਆ, ਮੈਂ ਨੀ ਇੰਨੇ ਜੋਗੀ ਆ ਗਈ। ਜਾ ਕੇ ਪੀਲਾ ਵੇਖ ਕੇ ਤੂੰ ਵੀ।
ਦਾ ਦੇ ਵੀ ਤਾਂ ਲੋਤੀ ਦੇ।
ਜਾ ਤੈਨੂੰ ਪਾਥੀ ਰੱਖੀ ਹੋਣੀ।